ਇਹ ਜੋ ਤੁਸੀਂ ਸੜਕਾਂ ਤੇ ਨਾਅਰੇ ਲਾਉਂਦੇ ਚੱਲੇ ਆਂਦੇ ਬੱਚੇ ਵੇਖ ਰਹੇ ਹੋ, ਯੂਥ ਵੇਖ ਰਹੇ ਹੋ, ਇਹ ਬੱਚੇ, ਇਹ ਸਟੂਡੈਂਟ, ਇਹ ਯੂਥ ਫਾਜ਼ਿਲਕਾ ਜ਼ਿਲ੍ਹੇ ਦੇ ਇੱਕਮਾਤਰ ਸਭ ਤੋਂ ਪੁਰਾਣੇ ਸਰਕਾਰੀ ਕਾਲਜ MR ਸਰਕਾਰੀ ਕਾਲਜ ਦੇ ਵਿਦਿਆਰਥੀ ਹਨ, ਜੋ ਪੜ੍ਹਾਈਆਂ ਦੀ ਉਮਰ ਦੇ ਵਿੱਚ ਸੜਕਾਂ ਤੇ ਰੁਲ ਰਹੇ ਹਨ। ਇਸ ਦਾ ਕਾਰਨ ਕੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਪਹਿਲੇ ਇਹ ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਿਹਤ ਅਤੇ ਸਿੱਖਿਆ ਤੇ ਜ਼ੋਰ ਦੇਣ ਦਾ ਵਾਅਦਾ ਕੀਤਾ ਸੀ ਅਤੇ ਉਸ ਤਹਿਤ ਉਹ ਬੜੇ ਕੰਮ ਵੀ ਕਰ ਰਹੀ ਹੈ, ਪਰ ਫਾਜ਼ਿਲਕਾ ਜ਼ਿਲ੍ਹੇ ਦੇ ਵਿਦਿਆਰਥੀ ਅੱਜ ਵੱਡੀ ਗਿਣਤੀ ਵਿੱਚ, ਚਾਹੇ ਉਹ ਵਿਦਿਆਰਥਣਾਂ ਨੇ, ਚਾਹੇ ਉਹ ਵਿਦਿਆਰਥੀ ਹਨ, ਸੜਕਾਂ ਤੇ ਰੁਲ ਰਹੇ ਹਨ। ਕਾਰਨ ਕੀ ਹੈ ਵੀ ਸਰਕਾਰੀ ਸਕੂਲਾਂ ਅਤੇ ਕਾਲਜਾਂ ਵਿੱਚ ਪੜ੍ਹਦੇ ਬੱਚਿਆਂ ਦੇ SC ST ਕੋਟੇ ਦੇ ਵਜ਼ੀਫੇ ਜਾਰੀ ਨਹੀਂ ਹੋਏ। ਪੰਜਾਬ ਦੇ ਲਗਭਗ ਸਰਕਾਰੀ ਕਾਲਜਾਂ ਦੇ ਬੱਚਿਆਂ ਦੇ ਵਜ਼ੀਫੇ ਜਾਰੀ ਹੋ ਗਏ, ਇਹ ਕਹਿਣਾ ਹੈ ਇਹਨਾਂ ਵਿਦਿਆਰਥੀਆਂ ਦਾ। ਇਹਨਾਂ ਦਾ ਕਹਿਣਾ ਹੈ ਵੀ ਫਾਜ਼ਿਲਕਾ ਜ਼ਿਲ੍ਹੇ ਦੇ ਸਰਕਾਰੀ ਕਾਲਜ ਦੇ ਵਿਦਿਆਰਥੀਆਂ ਦੇ ਛੱਡ ਕੇ ਪੰਜਾਬ ਦੇ ਬਾਕੀ ਸਾਰੇ ਸਰਕਾਰੀ ਕਾਲਜਾਂ ਦੇ ਬੱਚਿਆਂ ਦੇ ਵਜ਼ੀਫੇ ਜਾਰੀ ਹੋ ਗਏ ਹਨ, ਪਰ ਫਾਜ਼ਿਲਕਾ ਦੇ ਨਹੀਂ ਹੋਏ, ਜਦਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ MR ਸਰਕਾਰੀ ਕਾਲਜ ਪ੍ਰਿੰਸੀਪਲ ਅਤੇ ਸਟਾਫ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਿਹਾ ਹੈ, ਕਿਉਂਕਿ ਇਹ ਬੱਚੇ ਬਿਲਕੁਲ ਗਰੀਬ ਹਨ, ਪਿੰਡਾਂ 'ਚ ਰਹਿੰਦੇ ਹਨ, ਸਰਹੱਦ ਤੇ ਰਹਿੰਦੇ ਹਨ, ਜੋ ਅੱਜ DC ਦਫ਼ਤਰ ਦੇ ਗੇਟ ਤੇ ਧਰਨਾ ਲਾ ਕੇ ਬੈਠੇ ਹਨ। ਇੱਥੇ ਵਿਦਿਆਰਥੀਆਂ ਨੇ ਕਿਹਾ ਕਿ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਬੱਚਿਆਂ ਵੱਲ ਵੀ ਧਿਆਨ ਨਹੀਂ ਦੇ ਰਹੇ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਵਿਧਾਇਕ ਵੀ ਧਿਆਨ ਨਹੀਂ ਦੇ ਰਹੇ। ਜ਼ਿਲ੍ਹਾ ਭਲਾਈ ਅਫਸਰ ਨੂੰ ਕਈ ਵਾਰ ਮਿਲੇ, ਮੰਗ ਪੱਤਰ ਦਿੱਤੇ, ਪਰ ਵਜ਼ੀਫੇ ਜਾਰੀ ਨਹੀਂ ਹੋਏ। ਕਾਲਜ ਦੇ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਫੀਸਾਂ ਦਾ, ਜੇਕਰ ਨਹੀਂ ਮਿਲਦੀਆਂ ਤਾਂ ਨਾਮ ਕੱਟਣ ਦਾ ਡਰਾਵਾ ਦਿੱਤਾ ਜਾ ਰਿਹਾ ਹੈ। ਪੇਪਰ ਆ ਗਏ ਹਨ, ਰੋਲ ਨੰਬਰ ਨਹੀਂ ਦਿੱਤੇ ਜਾ ਰਹੇ। ਇਸ ਕਰਕੇ ਉਹ ਅੱਜ ਆਪਣਾ ਹੱਕ ਲੈਣ ਲਈ MR ਸਰਕਾਰੀ ਕਾਲਜ ਤੋਂ ਚਲਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਗੇਟ ਮੂਹਰੇ ਪਹੁੰਚੇ ਹਨ ਅਤੇ ਗੇਟ ਦੇ ਮੂਹਰੇ ਧੁੱਪ ਦੇ ਵਿੱਚ ਜ਼ਮੀਨ ਤੇ ਭੁੰਜੇ ਧਰਨਾ ਲਾ ਕੇ ਬੈਠੇ ਹਨ, ਜਦ ਕਿ ਉਹਨਾਂ ਦੀ ਪੜ੍ਹਾਈ ਦੀ ਉਮਰ ਹੈ। ਇੱਥੇ ਬੋਲਦੇ ਹੋਏ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਮਮਤਾ ਰਾਣੀ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਪਹੁੰਚੇ ਹੋ ਸਟੂਡੈਂਟ ਲੈ ਕੇ, ਕੀ ਮੁੱਖ ਕਾਰਨ ਹੈ ਜੀ?
ਜੀ, ਲਗਾਤਾਰ ਕਾਲਜ 'ਚ ਆ ਰਹੀਆਂ ਸਮੱਸਿਆ ਸੰਬੰਧੀ ਪਹਿਲਾਂ ਵੀ ਕਾਫੀ ਵਾਰ ਅਸੀਂ DC ਦਫ਼ਤਰ ਆਏ। ਸਾਨੂੰ ਪਹਿਲਾਂ ਵੀ ਇਹ ਪੁੱਛਿਆ ਗਿਆ ਵੀ ਤੁਸੀਂ ਕਿੰਨੇ ਵਾਰ DC ਨੂੰ ਮਿਲੇ, ਹਨਾ? ਸਾਡਾ ਇਹ ਕਹਿਣ 'ਚ ਮਤਲਬ ਹੈ ਵੀ 4-3 ਮਹੀਨੇ ਪਹਿਲਾਂ ਅਸੀਂ ਇਹਨਾਂ ਨੂੰ ਇਹੀ ਗੱਲ ਯਾਦ ਕਰਾ ਕੇ ਗਏ ਵੀ ਸਾਡੀ SC student ਦੀ ਸਕਾਲਰਸ਼ਿਪ ਨਹੀਂ ਆਈ, ਤੇ ਜੇ ਆਈ ਹੈ ਤੇ ਉਹ ਸਾਰੇ ਕਾਲਜਾਂ ਦੀ ਆ ਗਈ, ਇੱਕ MR college ਹੈ ਜਿਹਦੀ ਫਾਜ਼ਿਲਕਾ ਦੀ, ਜਿਹਦੀ ਸਕਾਲਰਸ਼ਿਪ ਨਹੀਂ ਆਈ। ਕਾਲਜਾਂ 'ਚ ਵੱਖਰੀਆਂ ਵੱਖਰੀਆਂ ਪ੍ਰੋਬਲਮ ਹੈ, ਸਟੂਡੈਂਟ ਨੂੰ ਹਰ ਤਰ੍ਹਾਂ ਦੀ ਦਿੱਕਤ ਹੈ, ਪਰ ਅੱਜ ਤੱਕ ਦੇ ਜਿਹੜਾ ਇੱਥੋਂ ਦਾ DC ਹੈ ਜਾਂ ਭਲਾਈ ਅਫਸਰ, ਉਹਨੇ ਜਾਣਨ ਤੱਕ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜਿਹੜਾ ਇੱਕੋ ਇੱਕ MR ਸਰਕਾਰੀ ਕਾਲਜ ਹੈ, ਉਹਦੇ 'ਚ ਕੀ ਪ੍ਰੋਬਲਮ ਹੈ, ਕੀ ਦਿੱਕਤ ਹੈ। ਉਹਨਾਂ ਇਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਹਨਾਂ ਨੂੰ ਐਂ ਲੱਗਦਾ ਵੀ ਪਿੰਡਾਂ ਦੇ ਦੌਰੇ ਕਰਕੇ ਵੱਖ-ਵੱਖ ਜਿਹੜਾ ਉਹ ਪਿੰਡਾਂ ਦੀ ਸਮੱਸਿਆ ਨੂੰ ਸੁਲਝਾਇਆ ਜਾ ਸਕਦਾ, ਕਾਲਜਾਂ ਦੀ ਸਮੱਸਿਆ ਨਾਲ ਸਾਡਾ ਕੋਈ ਲੈਣ ਦੇਣ ਨਹੀਂਗਾ। ਕਿਉਂ ਸਟੂਡੈਂਟ ਤਾਂ ਇੱਥੋਂ ਦੇ ਹੈ ਨਹੀਂਗੇ। ਮੈਨੂੰ ਤਾਂ ਲੱਗਦਾ ਵੀ ਸਾਡਾ ਇੱਧਰ ਦਾ ਰਹਿ ਰਾਸ ਹੀ ਨਹੀਂ, ਸਾਨੂੰ ਤਾਂ ਲਵਾਰਸ ਕੀਤਾ ਵੀ ਇਹ ਹੋਰ ਪਾਸੋਂ ਦੇ ਹੀ ਹੈ ਕਿਤੇ, ਕਿਉਂਕਿ ਜਿਹੜਾ ਕਿ ਆਮ ਤੇ ਸਾਨੂੰ ਲੱਗਦਾ ਵੀ ਸਾਨੂੰ ਤਾਂ ਬੇਦਖਲ ਕੀਤਾ ਹੀ ਐਸੇ ਵਾਸਤੇ ਹੋਇਆ, ਨਾ ਸਟੂਡੈਂਟ ਨਾਲ ਸਾਡਾ ਵਾਸਤਾ ਹੈਗਾ ਤੇ ਨਾ ਕੋਈ ਲੈਣ ਦੇਣਾ। ਸਟੂਡੈਂਟ ਨੂੰ ਵੱਖਰੀ ਵੱਖਰੀ ਪ੍ਰੋਬਲਮ ਹੈ। ਅਸੀਂ ਕਹਿੰਦੇ ਹਾਂ ਵੀ ਜਿਹੜੇ ਸਟੂਡੈਂਟ ਐਸਸੀ ਸਟੂਡੈਂਟ ਹੈ, ਗਰੀਬ ਪਰਿਵਾਰ ਤੋਂ ਦਬਕੇ ਸਟੂਡੈਂਟ ਆਉਂਦੇ ਆ, ਉਹਨਾਂ ਨੂੰ ਇਹ ਸਕਾਲਰਸ਼ਿਪ ਨਹੀਂ ਆਈ ਹੈ ਨਾ। ਕਾਲਜ ਵੱਲੋਂ ਫੀਸ ਮੰਗੀ ਜਾਂਦੀ ਹੈ। ਕਾਲਜ ਨੂੰ ਅਸੀਂ ਪਿਛਲੀ ਵਾਰ ਵੀ ਜਦੋਂ ਪੇਪਰ ਸੀਗੇ, ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਵਾਇਆ ਵੀ ਸਾਡੀ ਸਕਾਲਰਸ਼ਿਪ ਆਉਂਦੀ ਰਹਿ ਜਾਂਦੀ ਹੈ ਤਾਂ ਅਸੀਂ ਤੁਹਾਨੂੰ ਜਿਹੜੀ ਫੀਸ ਆ ਉਹ ਪੇ ਕਰ ਦਾਂਗੇ। ਪਰ ਲਗਾਤਾਰ ਜਿਹੜਾ ਕਿ ਹੁਣ ਫੇਰ ਦੁਬਾਰਾ ਮੈਸੇਜ ਆਉਣ ਲੱਗ ਗਏ। ਕਈ ਸਟੂਡੈਂਟ ਦੀ ਸਕਾਲਰਸ਼ਿਪ ਆਈ ਹੈ, ਇੱਕ ਇੰਸਟਾਲਮੈਂਟ ਆਈ ਹੈ, ਕਿਸੇ ਦੀ ਦੋਨੋਂ ਆਈਆਂ, ਕਿਸੇ ਦੀ ਜਮਾਂ ਹੀ ਨਹੀਂ ਆਈ। ਉਹ ਕੀ ਪ੍ਰੋਬਲਮ ਹੈ, ਕੀ ਦਿੱਕਤ ਹੈ, ਉਹਨਾਂ ਨੂੰ ਦੱਸਣਾ ਤਾਂ ਚਾਹੀਦਾ ਸੀ ਵੀ ਸਟੂਡੈਂਟ ਦੀ ਆਹ ਪ੍ਰੋਬਲਮ ਹੈ, ਇਸੇ ਕਰਕੇ ਟੈਕਨੀਕਲ ਪ੍ਰੋਬਲਮ ਹੈ। ਅਸੀਂ ਸਮਝਣ ਲਈ ਤਿਆਰ ਆ, ਸਾਨੂੰ ਦੱਸਣ ਤਾਂ ਸਹੀ ਵੀ ਆਹ ਪ੍ਰੋਬਲਮ ਕਰਕੇ ਨਹੀਂ ਵਿਦਿਆਰਥੀਆਂ ਦੇ ਖਾਤਿਆਂ 'ਚ, ਅਕਾਊਂਟ 'ਚ ਨਹੀਂ ਆ ਸਕੀ ਸਕਾਲਰਸ਼ਿਪ। ਵਿਦਿਆਰਥੀ ਜਿਹੜੇ ਕਿ ਇੰਨੇ ਖੱਜਲ ਖੁਆਰ ਹੋ ਰਹੇ ਆ, ਅੱਜ ਆਦੀ ਪੂਰੀ ਦੀ ਪੂਰਾ ਦਿਨ ਸਟੱਡੀ ਦਾ ਖਰਾਬ ਕਰਕੇ ਇੱਥੇ ਪਹੁੰਚੇ ਹੋਏ ਆ। ਪਰ ਜਿਹੜੇ ਕਿ ਅਸੀਂ ਜਦੋਂ ਤੱਕ ਮਿਲਣ ਆਏ ਆ, ਜਦੋਂ ਦੀ ਸੋਨੂ ਦੁੱਗਲ ਨਵੀਂ ਮੈਡਮ ਡੀਸੀ ਲੱਗੀ ਹੈ, ਸਾਨੂੰ ਇੱਕ ਵਾਰੀ ਤੱਕ ਵੀ ਇਹਨੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਇਹਨੇ ਸਾਡਾ ਕਦੀ ਮੰਗ ਪੱਤਰ ਲਿਆ। ਜਿੰਨੇ ਵਾਰ ਵੀ ਅਸੀਂ ਆਏ ਆ, ਅਸੀਂ ਭਲਾਈ ਅਫਸਰ ਨੂੰ ਮਿਲ ਕੇ ਜਾਂਦੇ ਰਹੇ ਆ, ਅਸੀਂ ਉਹਨੂੰ ਮੰਗ ਪੱਤਰ ਦੇ ਕੇ ਜਾਂਦੇ ਰਹੇ ਆ, ਪਰ ਅੱਜ ਤੱਕ ਸਾਨੂੰ ਸੋਨੂ ਦੁੱਗਲ ਮੈਡਮ ਨੇ ਜਦੋਂ ਪੁੱਛਦੇ ਸੀਗੇ, ਪਹਿਲਾਂ ਕਹਿੰਦੇ ਸੀ ਹੈਗੀ ਮੈਡਮ, ਉਹ ਤੋਂ ਬਾਅਦ ਪਿੰਡਾਂ ਦੇ ਦੌਰੇ ਕਰਨ ਚਲੀ ਜਾਂਦੀ ਹੈ। ਇਹਨੂੰ ਸਟੂਡੈਂਟ ਨਾਲ ਮਿਲਣਾ ਜ਼ਰੂਰੀ ਨਹੀਂ ਸਮਝਦੇ। ਇਹ ਕਹਿੰਦੀ ਹੈ ਵੀ ਸ਼ਾਇਦ ਵੀ ਸਟੂਡੈਂਟ ਨਾਲ ਮਿਲਣਾ ਕੋਈ ਜ਼ਰੂਰੀ ਨਹੀਂ ਹੈਗਾ, ਨਾ ਮੇਰੇ ਵੱਸ ਦੀ ਗੱਲ ਹੈਗੀ ਹੈ। ਅਸੀਂ ਸਮਝਦੇ ਹਾਂ ਵੀ ਤੂੰ ਡੀਸੀ ਬਣ ਗਈ ਹੈ, ਜਿਵੇਂ ਮਰਜ਼ੀ ਬਣੀ ਹੈ, ਸਾਨੂੰ ਨਹੀਂ ਪਤਾ, ਪਰ ਤੂੰ ਸਟੂਡੈਂਟ ਨਾਲ ਮਿਲਣ ਦਾ ਤੇ ਜੁਰਤ ਰੱਖ, ਤੂੰ ਉਸ ਚੀਜ਼ ਨਾਲ ਪਹੁੰਚ ਕਰ, ਸਟੂਡੈਂਟ ਨੂੰ ਕੀ ਪ੍ਰੋਬਲਮ ਆ ਉਹਨੂੰ ਸੁਲਝਾਓ ਤਾਂ ਸਹੀ। ਕਮ ਸੇ ਕਮ ਇੱਕੋ ਇੱਕ ਸਰਕਾਰੀ ਕਾਲਜ ਆ, ਉਹਦਾ ਬੇੜਾ ਤਾਂ ਨਾ ਗਰਕ ਕਰੋ। ਜਿਹੜੇ ਸਟੂਡੈਂਟ ਪੜ੍ਹਦੇ ਆ, ਗਰੀਬ ਦਬਕੇ ਦੇ ਸਟੂਡੈਂਟ ਆ, ਕੋਈ ਪੜ੍ਹ ਲਿਖ ਕੇ ਕੁਝ ਬਣ ਜਾਣਗੇ, ਪਰ ਸਰਕਾਰ ਲਗਾਤਾਰ ਸਟੂਡੈਂਟ ਨੂੰ ਪੜ੍ਹਾਉਣਾ ਚਾਹੁੰਦੀ। ਤੁਸੀਂ ਨਵੀਂ ਨੀਤੀ 2020 ਜਿਹੜੀ ਵੇਖ ਲਓ, ਉਹ ਸਿੱਖਿਆ ਨੀਤੀ ਦਾ ਸਟੂਡੈਂਟ ਨੂੰ ਪੜ੍ਹਾ ਕੇ ਰਾਜੀ ਨਹੀਂ ਹੈਗੀ। ਉਹ ਇਹ ਚਾਹੁੰਦੀ ਹੈ ਵੀ ਸਟੂਡੈਂਟ ਜੇ ਪੜ੍ਹ ਲਿਖ ਗਈ ਤਾਂ ਆਪਦੇ ਹੱਕ ਮੰਗੂਗੀ, ਆਪਦੇ ਰੁਜ਼ਗਾਰ ਮੰਗੂਗੀ। ਉਹ ਇਸੇ ਕਰਕੇ ਬੇਰੁਜ਼ਗਾਰ ਕਰਵਾਉਣਾ ਚਾਹੁੰਦੀ ਹੈ ਵੀ ਨਾ ਸਟੂਡੈਂਟ ਪੜ੍ਹਨਗੇ, ਨਾ ਆਪਦੇ ਹੱਕ ਮੰਗਣਗੇ, ਨਾ ਇਸੇ ਜੋਗੇ ਹੋਣਗੇ। ਲਗਾਤਾਰ ਸਟੂਡੈਂਟ ਨੂੰ ਸੜਕਾਂ ਤੇ ਰੋਲਣਾ ਚਾਹੁੰਦੀ ਸਰਕਾਰ, ਨਾ ਨੌਕਰੀਆਂ ਪ੍ਰਾਪਤ ਹੋਣੀਆਂ ਚਾਹੁੰਦੀਆਂ, ਨਾ ਕੋਈ ਲੈਣ ਦੇਣਾ। ਸਟੂਡੈਂਟ ਤੋਂ ਉਹਨਾਂ ਦਾ, ਸਟੂਡੈਂਟ ਨੂੰ ਤਾਂ ਉਹ ਹੱਕ ਦੇ ਕੇ ਰਾਜੀ ਨਹੀਂ। ਸਰਕਾਰ ਪੱਖੋਂ ਆਪਦੇ ਹੱਥ ਖੜੇ ਆ, ਨਾ ਸਰਕਾਰ ਚਾਹੁੰਦੀ ਹੈ ਵੀ ਵਿਦਿਆਰਥੀ ਪੜ੍ਹੇ ਤੇ ਨਾ ਹੀ ਇਹ ਇੱਥੋਂ ਦੇ ਪ੍ਰੋਫੈਸਰ ਚਾਹੁੰਦੇ ਆ ਤੇ ਨਾ ਹੀ ਇਹ ਇੱਥੋਂ ਦੇ ਜਿਹੜੇ ਡੀਸੀ ਦਫ਼ਤਰਾਂ 'ਚ ਬੈਠੇ ਕਲਰਕ ਆ ਉਹ ਚਾਹੁੰਦੇ ਆ।
ਇਹ ਧਰਨਾ ਕਿੰਨੀ ਦੇਰ ਚੱਲੇਗਾ ਜੀ?
ਜੀ, ਇਹ ਲਗਾਤਾਰ ਜੇ ਸਾਨੂੰ ਮੁਲਾਕਾਤ ਲਈ ਅੰਦਰ ਬੁਲਾ ਲਿਆ ਜਾਂਦਾ, ਸਾਡੀਆਂ ਗੱਲਾਂ ਮੰਨਣ ਨੂੰ ਮਨਜ਼ੂਰ ਹੈ, ਤੇ ਇਹ ਸਾਡਾ ਧਰਨਾ ਉਦੋਂ ਤੱਕ ਸਮਾਪਤ ਨਹੀਂ ਹੁੰਦਾ ਜਦੋਂ ਤੱਕ ਸਾਡੀ ਮੰਗ ਨਹੀਂ ਪੂਰੀ ਕਰਦੇ, ਓਨਾ ਚਿਰ ਤੱਕ ਅਸੀਂ ਬੈਠਾਂਗੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਮਮਤਾ ਲਾਧੂਕਾ ਹੈ ਤੇ ਮੈਂ ਪੰਜਾਬ ਸਟੂਡੈਂਟ ਯੂਨੀਅਨ ਦੀ ਜ਼ਿਲ੍ਹਾ ਆਗੂ ਹਾਂ, MR college Fazilka.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।